ਸੰਗਰੂਰ ਦੇ ਖਨੌਰੀ ਬਾਰਡਰ ਤੇ ਦੋਨਾਂ ਫੋਰਮਾਂ ਦੀ ਮੀਟਿੰਗ ਹੋ ਕੇ ਹਟੀ ਆ। ਮਨਜੀਤ ਰਾਏ ਸਾਡੇ ਨਾਲ ਨੇ ਤੇ ਨਾਲ ਹੀ ਸਰਵਣ ਪੰਧੇਰ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਮਨਜੀਤ ਜੀ, ਕਿਸ ਤਰ੍ਹਾਂ ਦੇ ਫੈਸਲੇ ਜਿਹੜੇ ਅੱਜ ਲਏ ਗਏ ਨੇ, ਕਿਸ ਨੂੰ ਲੈ ਕੇ ਜਿਹੜੀ ਚਰਚਾ ਅੱਜ ਕਈ ਘੰਟੇ ਚੱਲੀ, ਕਿਉਂਕਿ ਸਵੇਰ ਤੋਂ ਲੈ ਕੇ ਪਹਿਲਾਂ ਸੰਭੂ ਬਾਰਡਰ ਚੱਲੀ, ਹੁਣ ਖਨੌਰੀ ਤੇ?
ਦੇਖੋ, ਅਹਿਮ ਚਰਚਾ ਜਿਹੜੀ ਆ ਉਹ ਨਵਦੀਪ ਜਲਬੇੜਾ, ਜਿਹੜਾ ਸਾਡਾ ਨੌਜਵਾਨ ਇੰਨੀ ਅੰਦਰ ਡੱਕਿਆ ਹੋਇਆ, ਉਹਦੀ ਰਿਹਾਈ ਵਾਸਤੇ ਜਿਹੜੀ ਅਸੀਂ 2 ਦਿਨ ਦਾ ਪ੍ਰੋਗਰਾਮ ਦਿੱਤਾ ਹੋਇਆ ਅੰਬਾਲਾ ਦਾ ਐਸਪੀ ਦੇ ਅੱਗੇ ਜਿਹੜਾ ਧਰਨਾ ਪ੍ਰਦਰਸ਼ਨ ਕਰਨਾ, ਉਹਦੇ ਬਾਰੇ ਸੀਗਾ ਵੀ ਅਸੀਂ ਉਸ 17 ਨੂੰ ਵੱਧ ਤੋਂ ਵੱਧ ਉੱਥੇ ਗੈਦਰਿੰਗ ਕਰਨੀ ਹੈ, ਇਕੱਠ ਕਰਨਾ। ਸੋ ਇੱਕ ਤਾਂ ਇਹ ਸੀ, ਇੱਕ ਸਾਡੀ 22 ਤਰੀਕ ਦੀ ਕਨਵੈਨਸ਼ਨ ਹੈ ਦਿੱਲੀ ਦੇ ਵਿੱਚ, ਸੋ ਉਹਦੇ ਬਾਰੇ ਚਰਚਾ ਸੀ। ਉਹਦੇ ਵਿੱਚ ਸਾਰਾ ਐਮਐਸਪੀ ਤੇ ਜਿਹੜਾ ਖਰੜਾ ਤਿਆਰ ਕਰਨ ਵਾਸਤੇ ਜਾਂ ਉੱਤੇ ਚਰਚਾ ਕਰਨ ਵਾਸਤੇ ਅਸੀਂ ਐਕਸਪਰਟ ਬੁਲਾ ਰਹੇ ਹਾਂ, ਉਹ ਐਕਸਪਰਟਾਂ ਦੀ ਰਾਏ ਵੀ ਸਾਰੀ ਜਿਹੜੀ ਉਹ ਦੇਣਗੇ। ਸੋ ਇਹ ਦੋ ਮੇਨ ਇਸ਼ੂ ਇਹ ਸਨ ਜਿਹੜੇ ਮੇਨ ਆਪਣੇ ਸੀਗੇ, ਉਹਨਾਂ ਤੇ ਜ਼ਿਆਦਾ ਚਰਚਾ ਹੋਈ ਅੱਜ। ਸੋ ਇਸੇ ਕਰਕੇ ਜ਼ਿਆਦਾ ਲੰਬਾ ਚੱਲੀ ਹੈ।
ਪੰਧੇਰ ਸਾਹਿਬ, ਪਹਿਲਾਂ ਤੁਸੀਂ ਨੇ ਜਿਹੜੇ ਐਮਪੀਸ ਤੇ ਜਿਹੜੇ ਐਨਡੀਏ ਦੇ ਨਾਲ ਜੁੜੇ ਹੋਏ ਤੇ ਉਹਨਾਂ ਨੂੰ ਤੁਸੀਂ ਮੰਗ ਪੱਤਰ ਵੀ ਦਿੱਤੇ ਤੇ ਹੁਣ ਤੁਸੀਂ ਕਹਿ ਰਹੇ ਹੋ ਕਿ ਦਿੱਲੀ ਦੇ ਵਿੱਚ ਉਹਨਾਂ ਨਾਲ ਮੁਲਾਕਾਤ ਹੋਏਗੀ। ਕਦੋਂ ਸਮਾਂ ਮਿਲਿਆ, ਕੌਣ ਕੌਣ ਜਾਣਗੇ ਜਾਂ ਕਿਹੜੀ ਕਿਹੜੀਆਂ ਪਾਰਟੀਆਂ ਜਿਹੜੀਆਂ ਤੁਹਾਡੀਆਂ ਸੰਗਠਨ ਨੇ ਜਿਹੜੇ ਉਹ ਦਿੱਲੀ 'ਚ ਇਕੱਠੇ ਹੋ ਰਹੇ, ਕਿੱਥੇ ਹੋ ਰਹੇ?
ਲਗਭਗ ਸਾਰੇ ਹੀ ਕੰਸਟੀਟਿਊਸ਼ਨ ਕਲੱਬ ਦੇ ਵਿੱਚ ਸਾਰੀ ਦੇਸ਼ ਦੀ ਲੀਡਰਸ਼ਿਪ ਪਹੁੰਚੂਗੀ। ਵਿਰੋਧੀ ਧਿਰ ਦੇ ਜਿੰਨੇ ਵੀ ਵਿਰੋਧੀ ਧਿਰ ਦੇ ਮੁਖੀ ਨੇ ਲੀਡਰਾਂ ਦੇ ਆਪੋ ਆਪਣੇ ਪਾਰਟੀਆਂ ਦੇ, ਤਾਂ ਉਹਨਾਂ ਨੂੰ ਮਿਲ ਕੇ ਇਹ ਪੁੱਛਾਂਗੇ ਵੀ ਮੰਗ ਪੱਤਰ ਦਿੱਤੇ ਸੀਗੇ ਪਹਿਲੋਂ ਵੀ ਉਹ ਪ੍ਰਾਈਵੇਟ ਬਿੱਲ ਲਿਆਉਣ ਬਾਰੇ ਕੀ ਸੋਚ ਰਹੇ ਹੈਗੇ ਆ, ਉਹ ਤੇ ਉਹਨਾਂ ਨਾਲ ਗੱਲ ਕਰਾਂਗੇ।
ਕਦੋਂ ਹੋ ਰਹੀ ਜਾ ਰਹੀ ਹੈ ਮੀਟਿੰਗ ਤੁਹਾਡੀ?
ਹਾਂ, ਦੇਖੋ, ਇਹ ਤਾਂ ਹੁਣ ਚਿੱਠੀਆਂ ਲਿਖੀਆਂ ਹੋਈਆਂ ਵਾ, ਜਦੋਂ ਉਹਨਾਂ ਦਾ ਸਮਾਂ ਮਿਲਦਾ ਵਾ ਇੱਕ ਦੋ।
ਅੱਜ ਲਿਖੀ ਹੈ ਜਾਂ ਤੁਸੀਂ ਮਤਲਬ ਜਵਾਬ ਆਇਆ ਹਾਲ ਤੱਕ ਕੋਈ?
ਪਹਿਲੋਂ ਲਿਖੀ। ਫਿਲਹਾਲ ਕੋਈ ਨਹੀਂ, ਇੱਕ ਦੋ ਦਿਨ ਚ ਲਿਖੀਆਂ। ਉਹਨਾਂ ਵੱਲੋਂ ਇਹ ਸੀ ਵੀ ਪੋਜ਼ਿਟਿਵ ਆ, ਬਿਜ਼ੀ ਆ, ਇੱਕ ਦੋ ਦਿਨਾਂ ਚ ਅਸੀਂ ਤੁਹਾਨੂੰ ਕਲੀਅਰ ਕਰ ਦਿੰਦੇ।
ਜਿਹੜਾ ਹਾਈ ਕੋਰਟ ਦਾ ਫੈਸਲਾ ਆਇਆ ਸੀ ਕਿ 7 ਦਿਨ ਦੇ ਵਿੱਚ ਜਿਹੜੇ ਰਸਤੇ ਖੋਲ੍ਹੇ ਜਾਣ, ਤਾਂ ਇਸ ਨੂੰ ਲੈ ਕੇ ਕੀ ਚਰਚਾ ਅੱਜ ਹੋਈ ਇਸ ਉੱਪਰ?
ਹਾਂ, ਦੇਖੋ, ਚਰਚਾ ਤਾਂ ਹੋਈ ਆ, ਪਰ ਇਹਦਾ ਹਜੇ ਅਧੂਰਾ ਕੰਮ ਆ, ਕਿਉਂਕਿ ਇੱਕ ਤਾਂ ਐਫੀਡੇਵਿਟ ਨਹੀਂ ਸਾਨੂੰ ਮਿਲਿਆ ਜਿਹੜਾ ਹਰਿਆਣਾ ਸਰਕਾਰ ਨੇ ਪਿੱਛੇ ਉਹ ਫਾਈਲ ਕੀਤਾ, ਔਰ ਇਹ ਇੱਕ ਕੁਝ ਚੀਜ਼ਾਂ ਹਜੇ ਬਾਰਡਰ ਖੁੱਲ੍ਹਣ ਬਾਰੇ ਤੇ ਪਤਾ ਨਹੀਂ ਹੈਗਾ। ਹੁਣ ਜਦੋਂ ਇਹ ਕਲੀਅਰ ਹੋ ਜਾਊਗਾ ਬਾਰਡਰ ਖੁੱਲ੍ਹਣ ਬਾਰੇ, ਫਿਰ ਹੀ ਇਹ ਤੇ ਹਤਮੀ ਕੁਝ ਬੋਲ ਸਕਾਂਗੇ।
ਫਿਲਹਾਲ ਕਿਸਾਨਾਂ ਨੂੰ ਤਿਆਰ ਰਹਿਣ ਲਈ ਕਿਹਾ ਗਿਆ ਕਿ ਜਿਹੜੇ ਬੈਠੇ?
ਹਾਂ, ਵੈਸੇ ਤਾਂ ਕਿਸਾਨਾਂ ਦੀ ਤਿਆਰੀ ਰਹਿੰਦੀ ਆ। ਅਸੀਂ ਜਦੋਂ ਬਾਰਡਰ ਖੁੱਲੂਗਾ ਉਹਦੇ ਬਾਰੇ ਪੂਰੀ ਹਤਮੀ ਡੇਟ ਦੋਵੇਂ ਫੋਰਮ ਐਲਾਨ ਕਰਨਗੇ ਵੀ ਕਦੋਂ ਤੁਰਨਾ, ਕਿਵੇਂ ਤੁਰਨਾ, ਇਹ ਸਾਰਾ ਕੁਝ ਆਊਗਾ। ਫਿਲਹਾਲ ਤਾਂ ਹਜੇ ਬਾਰਡਰ ਖੁੱਲ੍ਹਣ ਬਾਰੇ ਸੰਸ਼ਾ ਹੈਗਾ।
ਇਹ ਸਨ ਕਿਸਾਨ ਨੇਤਾ ਮਨਜੀਤ ਰਾਏ ਅਤੇ ਨਾਲ ਸਰਵਣ ਪੰਧੇਰ ਜੀ ਨੇ ਸਾਫ਼ ਤੌਰ ਤੇ ਕਿਹਾ ਕਿ ਜਿਹੜੀ ਵੱਡੀ ਬੈਠਕ ਹੋਈ ਇਸ ਦੇ ਵਿੱਚ ਕਈ ਵੱਡੇ ਫੈਸਲੇ ਜਿਹੜੇ ਲਏ ਗਏ ਨੇ। ਖਾਸ ਤੌਰ ਤੇ ਨਵਨੀਤ ਜਲਬੇੜਾ ਨੂੰ ਲੈ ਕੇ ਜਿਹੜਾ ਇੱਕ ਮਾਮਲਾ, ਜਿਹੜੀ ਉਸ ਦੀ ਗ੍ਰਿਫਤਾਰੀ ਹੋਈ ਹੋਈ ਹੈ ਉਸ ਨੂੰ ਲੈ ਕੇ, ਅੰਬਾਲਾ ਦੇ ਵਿੱਚ ਜਿਹੜਾ ਧਰਨਾ ਪ੍ਰਦਰਸ਼ਨ ਕਰਨਾ ਉਸ ਨੂੰ ਲੈ ਕੇ, ਦੂਜਾ ਨਾਲ ਹੀ ਸਭ ਤੋਂ ਵੱਡੀ ਜਿਹੜੀ ਉਹਦੇ ਵਿੱਚ ਫੈਸਲਾ ਇਹ ਲਿਆ ਗਿਆ ਕਿ ਜਿਹੜੇ ਵਿਰੋਧੀ ਧਿਰ ਦੇ ਨੇਤਾ ਨੇ ਜਿਹੜੇ ਰਾਹੁਲ ਗਾਂਧੀ ਨੂੰ ਜਿਹੜੇ ਇੱਕ ਕਿਸਾਨ ਨੇ ਜਿਹੜੇ ਮਿਲਣਗੇ, ਤਾਂ ਜੋ ਮੌਨਸੂਨ ਸੱਤਰ ਦੇ ਵਿੱਚ ਉਹਨਾਂ ਦੀ ਆਵਾਜ਼ ਜਿਹੜੀ ਸੰਸਦ ਦੇ ਵਿੱਚ ਉਠਾਈ ਜਾਵੇ। ਕੈਮਰਾਮੈਨ ਬਲਬੀਰ ਦੇ ਨਾਲ ਵਿੱਕੀ ਭੁੱਲਰ, Daily Post Punjab Haryana Himachal, Khanauri border, Sangrur.